ਫਿਲੌਰ ਨਜ਼ਦੀਕ ਪਿੰਡ ਰਾਮਗੜ੍ਹ ਵਿਖੇ ਇੱਕ ਕਰਿਆਨੇ ਦੀ ਦੁਕਾਨ 'ਚੋਂ ਚੋਰ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਬਲਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਹਰ ਰੋਜ਼ ਦੀ ਤਰ੍ਹਾਂ ਉਹ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਤੇ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਤੇ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਕਾਫੀ ਹੱਦ ਤੱਕ ਸਮਾਨ ਚੋਰੀ ਹੋ ਚੁੱਕਾ ਸੀ। ਉਨ੍ਹਾਂ ਇਹ ਵੀ ਦੱਸਿਆ ਕਿ ਗੱਲੇ ਵਿੱਚੋਂ ਚੋਰ 10,000 ਰੁਪਏ ਦੀ ਨਕਦੀ ਅਤੇ ਦੋ ਪੀਪੇ ਗਗਨ ਘਿਓ, ਦੋ ਪੇਟੀਆਂ ਕੋਲਡ ਡਰਿੰਕ ਦੀਆਂ ਅਤੇ ਹੋਰ ਛੋਟਾ-ਮੋਟਾ ਸਮਾਨ ਲੈ ਕੇ ਫਰਾਰ ਹੋ ਚੁੱਕੇ ਸਨ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਫਿਲੌਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਭਾਜੀ, ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਬਲਵਿੰਦਰ ਕੁਮਾਰ ਹੈ।
ਕਿਹੜੇ ਪਿੰਡ ਖੜੇ ਆਪਾਂ?
ਆਪਾਂ ਰਾਮਗੜ੍ਹ ਭਾਈ।
ਕੀ ਹੈਪਨ ਹੋਇਆ ਭਾਜੀ?
ਹੈਪਨ ਭਾਜੀ, ਆਪਣਾ ਸ਼ਟਰ ਤੋੜਿਆ ਉਹਨੇ ਚੋਰਾਂ ਨੇ। ਸ਼ਟਰ ਤੋੜ ਕੇ ਮੰਨ ਲਓ ਸਮਾਨ ਸਮੂਨ ਕਾਫੀ ਲੈ ਗਏ।
ਕਾਹਦੀ ਦੁਕਾਨ ਕਰਦੇ ਤੁਸੀਂ?
ਆਪਾਂ ਕਰਿਆਨੇ ਦੀ ਦੁਕਾਨ ਆਪਣੀ।
ਓਕੇ, ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਨੁਕਸਾਨ ਜਾਣੀ ਕਿ ਜੀ ਰਾਤੀ ਮੇਰੇ ਘਰ ਵਾਲੀ ਸੀ ਦੁਕਾਨ ਤੇ, 10,000 ਰੁਪਏ ਗੱਲੇ ਛੱਡ ਗਿਆ, ਸਮਾਨ ਸਮੂਨ ਜੋ ਵੀ ਸਾਰਾ ਕੁਝ ਪੱਧਰ ਕਰ ਗਿਆ। ਦੋ ਪੇਟੀਆਂ ਠੰਡੇ ਦੀਆਂ ਲੈ ਗਿਆ ਤੇ ਗਗਨ ਦੀ ਪੇਟੀ, ਇੱਕ ਮਾਂਹ ਕੁਛ ਦੀ ਪੇਟੀ, ਜਾਣੀ ਕਿ ਹੋਰ ਸਮਾਨ ਸਾਬਣ ਸੁਬਣ ਜੋ ਵੀ ਬੋਰੇ ਭਰ ਕੇ, ਬੋਰੇ ਪਏ ਸੀਗੇ, ਬੋਰਿਆਂ 'ਚ ਪਾ ਕੇ ਲਿਆ।
ਓਕੇ, ਸ਼ਟਰ ਪਟਿਆ ਕਿੱਦਾਂ ਵੀ?
ਸ਼ਟਰ ਭਾਜੀ ਸੱਬਲਾਂ ਸੁੱਬਲਾਂ ਪਾ ਕੇ ਪੱਟਿਆ ਹੋਊਗਾ।
ਓਕੇ, ਪਤਾ ਲੱਗਾ ਵੀ ਕਨੈਕਸ਼ਨ ਵੀ ਕੱਟਿਆ ਹੋਇਆ ਬਿਜਲੀ ਦਾ?
ਬਿਜਲੀ ਦਾ ਕਨੈਕਸ਼ਨ ਵੀ ਕੱਟਿਆ ਹੋਇਆ, ਜਾਣੀ ਕਿ ਮੰਨ ਲਓ ਇਨਵਰਟਰ ਵੀ ਉਹਨੇ ਛੇੜਿਆ ਛੁੜਿਆ, ਉਹਨਾਂ ਕੋਲ ਨਹੀਂ ਕੰਟਰੋਲ ਹੋਇਆ ਹੋਊਗਾ ਜਾਂ ਕਿੱਦਾਂ ਵੀ।
ਠੀਕ ਆ, ਤੇ ਆਸੇ-ਪਾਸੇ ਕੋਈ ਸੀਸੀਟੀਵੀ ਕੈਮਰੇ ਹੈ ਨਹੀਂ ਤੁਹਾਡੇ ਲਾਗੇ?
ਕੈਮਰੇ ਤਾਂ ਭਾਜੀ ਹੈਗੇ, ਥੋੜੇ ਦੂਰ ਆ।
ਓਕੇ।
ਆਪਣੇ ਨਿਗੇ ਉੱਦਾਂ ਇੱਕ ਕੋਠੀ ਲਾਗੇ ਹੈਗੇ ਆ, ਸ਼ਾਇਦ ਚੈੱਕ ਕਰਾਵਾਂਗੇ ਅਸੀਂ।
ਠੀਕ ਆ, ਤੇ ਤੁਸੀਂ ਪੁਲਿਸ ਕਾਲ ਕੀਤੀ ਹੈਗੀ ਆ?
ਨਹੀਂ, ਪੁਲਿਸ ਕਾਲ ਕੀਤੀ ਸੀ, ਪੁਲਿਸ ਵਾਲੇ ਆਏ ਸੀਗੇ ਤੇ ਉਹ ਕਹਿੰਦੇ ਵੀ ਤੁਸੀਂ ਥਾਣੇ ਆ ਜਾਓ, ਕੰਪਲੀਟ ਲਿਖਾ ਦਿਓ ਜੋ ਜੋ ਤੁਹਾਡਾ ਸਮਾਨ ਚੋਰੀ ਹੋਇਆ।
ਓਕੇ।
ਵੀ ਉਹ ਤੁਸੀਂ ਆ ਕੇ ਆਪਣਾ ਲਿਖ ਕੇ ਲਿਸਟ ਲੈ ਕੇ ਆਇਓ।
ਠੀਕ ਆ, ਕੋਈ ਸ਼ੱਕ ਸ਼ੁਬਾ ਹੈ ਕਿਸੇ ਦੇ?
ਨਹੀਂ, ਸ਼ੱਕ ਸ਼ੁਕ ਨਹੀਂ ਭਾਜੀ ਕਿਸੇ ਦੇ। ਪੁਲਿਸ ਵਾਲੇ ਵੀ ਪੁੱਛਦੇ ਵੀ ਸਾਨੂੰ ਸ਼ੱਕ ਕਿਸੇ ਤੇ? ਮੈਂ ਕਿਹਾ ਸਾਨੂੰ ਸ਼ੱਕ ਕੋਈ ਨਹੀਂ ਕਿਸੇ ਤੇ।
ਕੋਈ ਬੰਦਾ ਇਦਾਂ ਦਾ ਆਉਂਦਾ ਹੋਵੇ ਤੁਹਾਡੀ ਦੁਕਾਨ ਤੇ, ਕੋਈ ਰੇਕੀ ਕਰਦਾ ਹੋਵੇ, ਆਣ ਕੇ ਕੋਈ ਬਾਰ-ਬਾਰ ਆਉਂਦਾ ਹੋਵੇ ਦੁਕਾਨ ਤੇ, ਇਦਾਂ ਦਾ ਕੋਈ ਸ਼ੱਕ ਹੋਵੇ ਕਿਸੇ?
ਨਹੀਂ, ਇਦਾਂ ਦਾ ਨਹੀਂ ਭਾਜੀ, ਆਪਾਂ ਤਾਂ ਪਿੰਡ 'ਚ ਹੀ ਬੈਠੇ ਆ, ਪਿੰਡ ਵਾਲੇ ਜ਼ਿਆਦਾ ਆਉਂਦੇ ਆਪਣੇ ਕੋਲ। ਲੰਘਦਾ ਵੜਦਾ ਤਾਂ ਕੋਈ ਟਾਵਾਂ ਸਿੱਕਾ ਗਾਹਕ ਜਿਹੜਾ ਆ ਗਿਆ ਆ ਗਿਆ।
ਓਕੇ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਜੀ?
ਪ੍ਰਸ਼ਾਸਨ ਤੋਂ ਤਾਂ ਭਾਜੀ ਇਹ ਮੰਗਦੇ ਵੀ ਅਸੀਂ ਤਾਂ ਪੁਲਿਸ ਕੰਪਲੇਂਟ ਕਰਾਂਗੇ, ਬਾਕੀ ਪੁਲਿਸ ਕਾਰਵਾਈ ਕਰੇ ਜੋ ਵੀ ਉਹਨਾਂ ਦਾ ਬਣਦਾ ਜੀ।
ਫਿਲੌਰ ਨਜ਼ਦੀਕ ਪਿੰਡ ਰਾਮਗੜ੍ਹ ਵਿਖੇ ਇੱਕ ਕਰਿਆਨੇ ਦੀ ਦੁਕਾਨ 'ਚੋਂ ਚੋਰ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਬਲਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਹਰ ਰੋਜ਼ ਦੀ ਤਰ੍ਹਾਂ ਉਹ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਤੇ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਤੇ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਕਾਫੀ ਹੱਦ ਤੱਕ ਸਮਾਨ ਚੋਰੀ ਹੋ ਚੁੱਕਾ ਸੀ। ਉਨ੍ਹਾਂ ਇਹ ਵੀ ਦੱਸਿਆ ਕਿ ਗੱਲੇ ਵਿੱਚੋਂ ਚੋਰ 10,000 ਰੁਪਏ ਦੀ ਨਕਦੀ ਅਤੇ ਦੋ ਪੀਪੇ ਗਗਨ ਘਿਓ, ਦੋ ਪੇਟੀਆਂ ਕੋਲਡ ਡਰਿੰਕ ਦੀਆਂ ਅਤੇ ਹੋਰ ਛੋਟਾ-ਮੋਟਾ ਸਮਾਨ ਲੈ ਕੇ ਫਰਾਰ ਹੋ ਚੁੱਕੇ ਸਨ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਫਿਲੌਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।